ਕਿਵੇਂ ਹੋ ਜੀ ਸਾਰੇ? ਪਹਿਲਾਂ ਵੇਖਾਂਗੇ ਵੀਡੀਓ ਤੇ ਫਿਰ ਪੜਾਂਗੇ ਘੈਂਟ ਘੈਂਟ ਕਮੈਂਟ। ਚਲੋ ਸ਼ੁਰੂ ਕਰਦੇ ਹਾਂ।
ਅਰਸ਼ ਸਾਰੰਗੜਾ ਉਹ ਚੱਕੀ ਮੁੱਛ ਨਾਲ ਫਿਰਦੇ ਆ ਤੌਣੀ, ਗਿਣੇ ਜਾਂਦੇ ਨੀ ਸਲੂਟ ਜਿੰਨੇ ਆਉਣੀ। ਖੜੀ ਵਿਹੜੇ ਚ ਬਰਾਂਡੇ ਜਿੱਡੀ ਜੱਟੀਏ, ਰੰਗ ਚੱਕਵੇਂ ਦੀ ਨਵੀਂ ਰੂਬੀ ਕੌਣੀ। ਆਉਂਦਾ ਕਾਲ ਤੇ ਕਾਲ ਤੇ ਖੜਾ ਮਾਲ ਨੀ ਮਾਲ ਨੀ, ਆਉਂਦੀ ਗੱਲ ਤੇ ਗੱਲ ਤੇ ਸਾਨੂੰ ਗਾਲ ਨੀ ਗਾਲ ਨੀ। ਕਿੱਲੇ ਨੁੱਕਰੀ ਨੁੱਕਰੀ ਕਿੱਲਾ ਗੁੱਟ ਤੇ ਗੁੱਟ, ਰੱਖੀ ਟੌਰ ਦੀ ਰਕਾਨੇ ਕਾਟੋ ਕੁੱਟ ਕੇ ਕੁੱਟ। ਤੂੰ ਵੀ ਤੂੰ ਮਜਹੀ ਪੱਟੀ, ਅਸੀਂ ਯਾਰ ਵੀ ਬਣਾ ਕੇ ਟਾਵੇਂ ਟਾਵੇਂ ਰੱਖ। ਤੈਨੂੰ ਰੱਖਾਂਗੇ ਕਿਵੇਂ ਨਾ ਜੱਟ, ਅੱਖਾਂ ਨੂੰ ਵੀ ਐਨਕਾਂ ਦੀ ਛਾਵੇਂ ਰੱਖ। ਤੈਨੂੰ ਰੱਖਾਂਗੇ ਕਿਵੇਂ ਨਾ ਜੱਟ, ਅੱਖਾਂ ਨੂੰ ਵੀ ਐਨਕਾਂ ਦੀ ਛਾਵੇਂ ਰੱਖਦੇ।
ਬਹੁਤ ਵਧੀਆ ਬ్రో, ਅੱਗੇ ਤੋਂ ਨਾ ਗਾਈ। ਜਾਰਡਨ ਸੰਧੂ ਨੂੰ ਫਿਰ ਸ਼ੈਲਰ ਚ ਲਵਾ ਦਈਏ।
ਕੀ ਆ ਕੀ ਆ?
ਵੀਰ, ਮੰਨਦੇ ਆ ਕਿ ਪੰਜਾਬ 'ਚ ਕਾਰੋਬਾਰ ਦੀ ਸਥਿਤੀ ਕੋਈ ਬਹੁਤੀ ਚੰਗੀ ਨਹੀਂ, ਪਰ ਜੇ ਕੋਈ ਕੰਮ ਲੱਭੇਗਾ ਨਾ ਤਾਂ ਕੰਮ ਮਿਲ ਜਾਊਗਾ। ਪਰ ਜਿਹਨੂੰ ਤੂੰ ਕੰਮ ਸਮਝ ਕੇ ਕਰਨ ਡਿਆ, ਇਹਨੂੰ ਕੰਜਰਖਾਨਾ ਕਹਿੰਦੇ। ਬਾਕੀ ਜੇ ਵੀਰ ਜਾਰਡਨ ਸੰਧੂ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਕਿਰਪਾ ਕਰਕੇ ਇਹਦੇ ਟਾਈਮ ਕੱਢ ਕੇ ਦੋ ਚਾਰ ਲਾ ਜਾਵੇ ਆ ਕੇ। ਧੰਨਵਾਦੀ ਹੋਵਾਂਗੇ ਜੇ ਵੀਰ ਜਾਰਡਨ ਸੰਧੂ ਜੀ ਆਪ ਹੁਣ ਕੱਟਣ।
ਓਕੇ, ਦੁਬਾਰਾ ਸਮਝ ਨਾ ਆਈ ਤਾਂ ਦੁਬਾਰਾ ਪੁੱਛ ਲਈ ਪੁੱਤ, ਦੱਸੂ ਤੈਨੂੰ ਦੁਬਾਰਾ। ਓਕੇ, ਸਮਝ ਗਿਆ।
ਜਾਰਡਨ ਸੰਧੂ ਤੂੜੀ ਵਾਲੇ ਕਮਰਿਆਂ 'ਚ ਬੈਠਾ ਰੋਈ ਜਾਂਦਾ। ਡਿਲੀਟ ਕਰਦੇ ਵੀਰ, ਚੁੱਪ ਨਹੀਂ ਕਰਦਾ ਉਹ। ਲੋਕਾਂ ਦਾ ਕੀ ਹੈ, ਇਹਨਾਂ ਦੀ ਟੈਨਸ਼ਨ ਨਾ ਲੈ ਤੂੰ, ਬਾਈ ਬਣ ਕੇ ਕੋਈ ਗਲਤ ਕਦਮ ਚੱਕ ਲਾ। ਬੜੇ ਅੱਛੇ ਅੱਛੇ ਕੰਮ ਆ ਦੁਨੀਆ ਤੇ, ਕੋਈ ਵੈਲਡਿੰਗ ਸਿੱਖ ਲਾ, ਪਲੰਬਰ ਬਣ ਜਾ, ਪਰ ਇਹ ਕੰਮ ਨੂੰ ਹੱਥ ਨਾ ਪਾ। ਜਾਰਡਨ ਸੰਧੂ ਨੂੰ ਰੋਟੀ ਖਾ ਲੈਣ ਦੇ।
ਪੁੱਤ, ਐਵੇਂ ਮੱਛ ਰਿਹਾ ਨਾ ਫਿਰ।
ਜਦੋਂ ਤੱਕ ਤੇਰੀ ਕੋਈ ਵੱਖੀ 'ਚ ਮੁੱਕੇ ਨਹੀਂ ਨਾ ਮਾਰਦਾ, ਤੂੰ ਉਦੋਂ ਤੱਕ ਨਹੀਂ ਹਟਣਾ।
ऐसा मत करो मेरी जान, लाइफ में कुछ अच्छा करो यार।
ਸਕਰੋਲ ਕਰਦਾ ਕਰਦਾ ਟਿਕਟੌਕ 'ਚ ਆ ਗਿਆ। ਬਾਈ ਲੱਗਾ ਰਹਿ, ਲੋਕਾਂ ਦੀਆਂ ਗੱਲਾਂ 'ਚ ਨਾ ਆਈ, ਤੂੰ ਇੱਕ ਨਾ ਇੱਕ ਦਿਨ ਬਹੁਤ ਪਿੱਛੇ ਜਾਏਗਾ। ਭਰਾ, ਤੂੰ ਲੱਤਾਂ ਭਾਵੇਂ ਹੋਰ ਲੰਬੀਆਂ ਕਰ ਲਾ, ਪਰ ਆਹ ਜ਼ੁਲਮ ਨਾ ਕਰ ਜ਼ਾਲਮਾ।
ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਪੁੱਤ। ਓਕੇ।
ਮੁੰਡੇ ਦੀ ਇਹ ਗੈਂਗਸਟਰ ਲੁੱਕ ਬੱਲੀਏ, ਮੂੰਹ ਉੱਤੇ ਜਾਂਦੇ ਸਾਰੇ ਥੁੱਕ ਬੱਲੀਏ। ਬਾਕੀ ਸਾਰਾ ਕੁਝ ਠੀਕ ਸੀ, ਜਿਹੜਾ ਤੂੰ ਐਂਡ ਤੇ ਬੈਂਡ ਜਿਹਾ ਵਜਾਇਆ, ਧਰਮ ਨਾਲ ਹਿਲਾ ਕੇ ਰੱਖਦਾ। ਬਾਈ ਸਹੁੰ ਲੱਗੇ ਤੈਨੂੰ ਵੱਡੇ ਮਹਾਰਾਜ ਦੀ, ਜੇ ਤੂੰ ਅੱਗੇ ਤੋਂ ਵੀਡੀਓ ਬਣਾਵੇਂ।
Si no le ayuda a la fábrica, el camión lo está.
ਬਾਕੀ ਇਹ ਵੀਡੀਓ ਸਿਰਫ ਫਨ ਲਈ ਸੀ, ਕਿਸੇ ਵੀ ਕਰੈਕਟਰ ਨਾਲ ਕੋਈ ਹੇਟ ਨਹੀਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।